ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਅਠਾਰਾਂ ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ।
ਪਿੰਡ ਝਾਮਪੁਰ ਦੀ ਵਿਧਵਾ ਮਹਿਲਾ ਇਨਸਾਫ ਲੈਣ ਲਈ ਖਾ ਰਹੀ ਹੈ ਦਰ ਦਰ ਦੀਆਂ ਠੋਕਰਾਂ, ਨਹੀਂ ਮਿਲ ਰਿਹਾ ਇਨਸਾਫ। ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਦੋਸ਼ੀਆਂ ਤੇ ਜਲਦ ਕਾਰਵਾਈ ਨਾ ਹੋਣ ਤੇ ਕੀਤਾ ਜਾਵੇਗਾ ਥਾਣਾ ਬਲੌਂਗੀ ਦਾ ਘਿਰਾਓ। ਵਿਧਵਾ ਮਹਿਲਾ ਨੇ ਆਪਣੇ ਪੁੱਤਰ ਤੇ ਹੋਏ ਤਸ਼ੱਦਦ ਦੀ ਵਿਥਿਆ ਰੋ ਰੋ ਕੇ ਪ੍ਰੈਸ ਕਾਨਫਰੰਸ ਵਿੱਚ ਦੱਸੀ। ਲੜਕੇ ਦੀ ਜ਼ਿਆਦਾ ਕੁੱਟਮਾਰ ਹੋ ਜਾਣ ਕਰਕੇ ਪੀਜੀਆਈ ਵਿੱਚ ਲੜ ਰਿਹਾ ਜ਼ਿੰਦਗੀ ਤੇ ਮੌਤ ਦੀ ਲੜਾਈ। ਪੀੜਤ ਮਹਿਲਾ ਨੇ ਦੋਸ਼ ਲਗਾਇਆ ਕਿ ਥਾਣਾ ਬਲੌਂਗੀ ਦੀ ਪੁਲਿਸ ਨੇ ਛੇ ਦਿਨ ਬੀਤ ਜਾਣ ਤੋਂ ਬਾਅਦ ਵੀ ਕੋਈ ਨਹੀਂ ਕੀਤੀ ਕਾਰਵਾਈ। ਹੁਣ ਖਬਰ ਵਿਸਥਾਰ ਸਹਿਤ। ਐਸਸੀ ਬੀਸੀ ਮਹਾਂ ਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਚੱਲ ਰਹੇ "ਰਿਜ਼ਰਵੇਸ਼ਨ ਚੋਰ ਫੜੋ ਮੋਰਚਾ" ਤੇ ਆਏ ਦਿਨ ਗਰੀਬ ਤੇ ਮਜਬੂਰ ਲੋਕਾਂ ਦੀ ਆਵਾਜ਼ ਉਠਾਈ ਜਾਂਦੀ ਹੈ। ਅੱਜ ਮੋਰਚੇ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਦੀ ਅਗਵਾਈ ਵਿੱਚ ਮੋਰਚਾ ਆਗੂਆਂ ਨੇ ਪਿੰਡ ਝਾਮਪੁਰ ਦੀ ਇੱਕ ਵਿਧਵਾ ਮਹਿਲਾ ਮੋਨਿਕਾ ਸ਼ਰਮਾ ਉਰਫ ਨਿਰਮਲਾ ਦੇਵੀ ਪਤਨੀ ਸਵਰਗਵਾਸੀ ਰੇਵਤੀ ਪ੍ਰਸਾਦ ਨੂੰ ਥਾਣਾ ਬਲੌਂਗੀ ਦੀ ਪੁਲਿਸ ਵੱਲੋਂ ਸੁਣਵਾਈ ਨਾ ਕਰਨ ਦੇ ਮਾਮਲੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਗਈ। ਵਰਣਨਯੋਗ ਹੈ ਕਿ ਪਿੰਡ ਝਾਮਪੁਰ ਮੋਹਾਲੀ ਵਿੱਚ ਸਥਿਤ ਗੁੱਗਾ ਮਾੜੀ ਦੇ ਸੇਵਾਦਾਰ ਪਰਿਵਾਰ, ਜੋ ਕਈ ਪੀੜ੍ਹੀਆਂ ਤੋਂ ਸੇਵਾ ਕਰ ਰਿਹਾ ਹੈ, ਉਹਨਾਂ ਦੇ ਨੌਜਵਾਨ ਬੇਟੇ ਜਤਿੰਦਰ ਕੁਮਾਰ ਉਮਰ ਛੱਬੀ ਸਾਲ ਨੂੰ ਮਿਤੀ ਇੱਕ ਮਾਰਚ ਦੋ ਹਜ਼ਾਰ ਪੱਚੀ ਨੂੰ ਲਗਭਗ ਸਵੇਰੇ ਸਾਢੇ ਅੱਠ ਵਜੇ ਹਰਪ੍ਰੀਤ ਕੌਰ ਸਰਪੰਚ, ਹਰਵਿੰਦਰ ਸਿੰਘ ਉਰਫ ਡੋਗਰ, ਗੁਰਦੀਪ ਸਿੰਘ ਉਰਫ ਮਲ ਪੰਚ ਆਦਿ ਵਿਅਕਤੀ ਘਰ ਤੋਂ ਬੁਲਾ ਕੇ ਨਾਲ ਲੈ ਗਏ ਤੇ ਆਪਣੇ ਘਰ ਦੇ ਅੱਗੇ ਪਹੁੰਚ ਕੇ ਸਭ ਨੇ ਮਿਲ ਕੇ ਉਸ ਦੀ ਬੁਰੀ ਤਰ੍ਹਾਂ ਮਾਰ ਕੁਟਾਈ ਕੀਤੀ। ਉਹ ਲੜਕਾ ਜ਼ਿਆਦਾ ਕੁੱਟਮਾਰ ਹੋ ਜਾਣ ਕਰਕੇ ਪੀਜੀਆਈ ਵਿੱਚ ਇਲਾਜ ਅਧੀਨ ਦਾਖਲ ਹੈ ਤੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। ਥਾਣਾ ਬਲੌਂਗੀ ਦੀ ਪੁਲਿਸ ਨੇ ਛੇ ਦਿਨ ਬੀਤ ਜਾਣ ਬਾਅਦ ਵੀ ਕੋਈ ਕਾਰਵਾਈ ਨਹੀਂ ਕੀਤੀ। ਇਸ ਬਾਰੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਝਾਮਪੁਰ ਪਿੰਡ ਦੀ ਮੌਜੂਦਾ ਸਰਪੰਚ ਹਰਪ੍ਰੀਤ ਕੌਰ, ਸਰਪੰਚ ਦੇ ਪਤੀ ਹਰਵਿੰਦਰ ਸਿੰਘ ਉਰਫ ਡੋਗਰ ਅਤੇ ਗੁਰਦੀਪ ਸਿੰਘ ਉਰਫ ਮਲਪੰਚ ਨੇ ਬਿਨਾਂ ਕਿਸੇ ਵਜ੍ਹਾ ਦੇ ਇਸ ਲੜਕੇ ਦੀ ਮਾਰ ਕੁਟਾਈ ਇੰਨੀ ਜ਼ਿਆਦਾ ਕਰ ਦਿੱਤੀ ਹੈ ਕਿ ਉਹ ਲੜਕਾ ਪੀਜੀਆਈ ਵਿੱਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ। ਸਰਦਾਰ ਕੁੰਭੜਾ ਨੇ ਕਿਹਾ ਕਿ ਜੇਕਰ ਪੁਲਿਸ ਨੇ ਦੋਸ਼ੀਆਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਨਾ ਕੀਤੀ ਤਾਂ ਮੋਰਚੇ ਵੱਲੋਂ ਬਹੁਤ ਜਲਦ ਵੱਡਾ ਐਕਸ਼ਨ ਕਰਦੇ ਹੋਏ ਥਾਣਾ ਬਲੌਂਗੀ ਦਾ ਘਿਰਾਓ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਥਾਣਾ ਬਲੌਂਗੀ ਦੇ ਇੰਚਾਰਜ ਦੀ ਹੋਵੇਗੀ।
ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਰੋ ਰੋ ਕੇ ਲੜਕੇ ਦੀ ਮਾਤਾ ਨੇ ਕਿਹਾ ਕਿ ਸਾਨੂੰ ਸਰਪੰਚ, ਉਸਦੇ ਪਤੀ ਅਤੇ ਪੰਚ ਗੁਰਦੀਪ ਸਿੰਘ ਮੱਲ ਤੋਂ ਖਤਰਾ ਹੈ। ਜੇਕਰ ਸਾਡੇ ਪਰਿਵਾਰ ਦੇ ਕਿਸੇ ਵੀ ਮੈਂਬਰ ਦਾ ਜਾਨੀ ਮਾਲੀ ਨੁਕਸਾਨ ਹੁੰਦਾ ਹੈ, ਉਸ ਦੇ ਜ਼ਿੰਮੇਵਾਰ ਸਰਪੰਚ ਤੇ ਉਸ ਦੇ ਸਾਥੀ ਹੋਣਗੇ। ਮੇਰੇ ਗਰੀਬ ਹੋਣ ਕਰਕੇ ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ। ਪੁਲਿਸ ਅਤੇ ਹਲਕੇ ਦੇ ਸਮੂਹ ਮੋਹਤਬਰ ਵਿਅਕਤੀ ਸਰਪੰਚ ਦੀ ਮਦਦ ਕਰ ਰਹੇ ਹਨ। ਸਾਨੂੰ ਇਸ ਮੋਰਚੇ ਦੇ ਆਗੂਆਂ ਤੋਂ ਪੂਰਨ ਵਿਸ਼ਵਾਸ ਹੈ ਕਿ ਇਹ ਸਾਨੂੰ ਇਨਸਾਫ ਦਿਵਾਉਣਗੇ। ਪ੍ਰੈਸ ਨਾਲ ਗੱਲਬਾਤ ਕਰਦਿਆਂ ਮਾਸਟਰ ਬਨਵਾਰੀ ਲਾਲ ਨੇ ਕਿਹਾ ਕਿ ਜੇਕਰ ਹਾਲੇ ਵੀ ਪੁਲਿਸ ਨੇ ਕੋਈ ਕਾਰਵਾਈ ਨਾ ਕੀਤੀ ਤਾਂ ਬਹੁਤ ਜਲਦ ਅਸੀਂ ਥਾਣੇ ਦੇ ਘਿਰਾਓ ਦੀ ਕਾਲ ਦੇਵਾਂਗੇ। ਇਸ ਮੌਕੇ ਹਰਨੇਕ ਸਿੰਘ ਮਲੋਆ, ਕਰਮ ਸਿੰਘ ਨੰਬਰਦਾਰ, ਮਾਸਟਰ ਪੁਸ਼ਪਿੰਦਰ ਕੁਮਾਰ, ਸੁਰਿੰਦਰ ਸਿੰਘ ਕੰਡਾਲਾ, ਬਲਜੀਤ ਸਿੰਘ ਖਾਲਸਾ, ਗੌਰਵ ਨਈਆਗਾਓ, ਮਨਦੀਪ ਸਿੰਘ, ਪਰਮਿੰਦਰ ਸਿੰਘ, ਸ਼ਾਲੂ ਪਰਦਵਾਜ ਆਦਿ ਹਾਜ਼ਰ ਹੋਏ। ਇਸ ਘਟਨਾ ਬਾਰੇ ਜਦੋਂ ਦੂਸਰੀ ਧਿਰ ਦੇ ਹਰਵਿੰਦਰ ਸਿੰਘ ਉਰਫ ਡੋਗਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਸਾਰੇ ਦੋਸ਼ ਨਕਾਰਦੇ ਹੋਏ ਕਿਹਾ ਕਿ ਇਹ ਮਹਿਲਾ ਝੂਠ ਬੋਲ ਰਹੀ ਹੈ, ਅਸੀਂ ਇਸ ਦੇ ਬੇਟੇ ਦੀ ਕੁੱਟਮਾਰ ਨਹੀਂ ਕੀਤੀ। ਇਸ ਬਾਰੇ ਜਦੋਂ ਪੁਲਿਸ ਥਾਣਾ ਬਲੌਂਗੀ ਦੇ ਐਸਐਚਓ ਸਰਦਾਰ ਅਮਨਦੀਪ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਤੇ ਜਲਦ ਕਾਰਵਾਈ ਕੀਤੀ ਜਾਏਗੀ, ਪੁਲਿਸ ਟੀਮ ਵੱਲੋਂ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ ਪੀੜਤ ਮਹਿਲਾ ਤੇ ਮੋਰਚਾ ਆਗੂਆਂ ਨੇ ਸਾਡੇ ਰਿਪੋਰਟਰ ਨਾਲ ਜੋ ਗੱਲਬਾਤ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੁਸੀਂ ਜਦੋਂ ਵੀ ਸਾਡੇ ਮੋਰਚੇ ਦੀ ਹੋਏ ਜਾਂ ਕੋਈ ਪੀੜਤ ਪਰਿਵਾਰ ਦੀ ਕੋਈ ਵੀ ਗੱਲ ਹੋਏ, ਲੋਕਾਂ ਤੱਕ, ਪਬਲਿਕ ਤੱਕ, ਸਰਕਾਰ ਤੱਕ ਤੇ ਸਰਕਾਰੀ ਅਫਸਰਾਂ ਤੱਕ, ਬਾਬੂਆਂ ਤੱਕ ਪਹੁੰਚਾਉਣੀ ਹੁੰਦੀ ਹੈ। ਤੁਸੀਂ ਬਹੁਤ ਵੱਡਾ ਜਿਹੜਾ ਹੈ, ਤੁਹਾਡਾ ਬਹੁਤ ਵੱਡਾ ਯੋਗਦਾਨ ਹੈ ਲੋਕਾਂ ਨੂੰ ਨਿਆਂ ਇਨਸਾਫ ਦਿਵਾਉਣ ਲਈ। ਤੇ ਅੱਜ ਬੇਨਤੀ ਕਰਦਾ, ਵਿਸ਼ਾ ਸਾਡਾ ਸਬਜੈਕਟ ਇਹ ਹੈ, ਸਾਡੇ ਮੋਰਚੇ ਤੇ ਕੱਲ੍ਹ ਵੀ ਬੀਬੀ ਆਈ ਸੀ, ਇਹ ਪਰਿਵਾਰ ਸਾਰਾ ਕੱਲ੍ਹ ਆਇਆ, ਬੇਟੀ ਆਈ ਤੇ ਇਹ ਆਏ। ਪਿੰਡ ਝਾਮਪੁਰ, ਜਿਹੜਾ ਹਲਕਾ ਮੋਹਾਲੀ ਦਾ ਪਿੰਡ ਝਾਮਪੁਰ ਹੈ, ਥਾਣਾ ਬਲੌਂਗੀ, ਥਾਣਾ ਬਲੌਂਗੀ ਤੇ ਪਿੰਡ ਝਾਮਪੁਰ ਦਾ ਜਿਹੜਾ ਕੇਸ ਸੀ, ਬੀਬੀ ਬੈਠੀ ਹੈ ਸਾਡੇ ਕੋਲੇ। ਨਾਰਮਲ ਕਹਾਣੀ ਹੈ, ਸਿਰਫ ਇੱਕ ਮਾੜੀ ਗੁੱਗਾ ਮਾੜੀ ਦੀ ਜਗ੍ਹਾ, ਗੁੱਗਾ ਮਾੜੀ ਦੀ ਜਗ੍ਹਾ ਉਹ ਕਨਾਲਾਂ 'ਚ ਹੈਗੀ। ਇਹ ਕਾਸ਼ਤਕਾਰਾਂ 'ਚ ਇਹਨਾਂ ਦਾ ਰਿਕਾਰਡ ਪੂਰਾ, ਪੀੜ੍ਹੀ ਦਰ ਪੀੜ੍ਹੀ ਗੁੱਗਾ ਮਾੜੀ ਦੀ ਸੇਵਾ ਕਰਦੇ ਨੇ, ਭਗਤ ਨੇ, ਸ਼ਰਮੇ ਨੇ, ਪੰਡਤ ਨੇ। ਉਹਨਾਂ 'ਚ ਜਿਹੜੀ ਗੱਲਬਾਤ ਚੱਲ ਰਹੀ ਹੈ ਸਾਰੀ ਭਗਤੀ ਤੌਰ ਤੇ। ਇਹਨਾਂ ਦੇ ਜਗ੍ਹਾ ਕਈ ਜਗ੍ਹਾ ਕੇਸ ਪਏ, ਪਹਿਲਾਂ ਪੰਚਾਇਤ ਨੇ ਲੜੇ ਜਾਂ ਕਿਸੇ ਨੇ ਲੜੇ, ਇਹਨਾਂ ਦੇ ਹੱਕ 'ਚ ਹੁੰਦੇ ਗਏ, ਇਹਨਾਂ ਕੋਲ ਰਿਕਾਰਡ ਪਿਆ ਸਾਰਾ ਕਾਸ਼ਤਕਾਰਾਂ 'ਚ। ਪਰ ਉੱਥੇ ਜਿਹੜੀ ਮੌਜੂਦਾ ਹੁਣ ਸਰਪੰਚ ਹੈ, ਸਰਪੰਚ ਦੇ ਘਰ ਵਾਲਾ ਜਾਂ ਇੱਕ ਪੰਚ ਸੀ, ਉਹਨਾਂ ਦੇ ਨਾਂ ਵਿੱਚ ਕੰਪਲੇਂਟ ਦੇ ਦਰਖਾਸਤ ਦੇ ਸਾਰਿਆਂ ਦੇ ਲਿਖੇ ਹੋਏ। ਉਹਨਾਂ ਨੇ ਕੀ ਕਰਿਆ, ਪਹਿਲੀ ਤਰੀਕ ਨੂੰ ਇੱਕ ਤਿੰਨ ਦੋ ਹਜ਼ਾਰ ਪੱਚੀ ਨੂੰ, ਪਹਿਲੀ ਤਰੀਕ ਨੂੰ ਸਵੇਰੇ ਅੱਠ ਵਜੇ ਜਾਂ ਸਾਢੇ ਅੱਠ ਵਜੇ ਆਉਂਦੇ ਆ, ਘਰੇ ਆਉਂਦੇ ਨੇ। ਘਰੇ ਦੇ ਇਹਨਾਂ ਦੇ ਮੁੰਡਾ ਛੱਬੀ ਸਾਲ ਦਾ ਬੇਟਾ ਗਾ, ਉਹਨੂੰ ਘਰ ਤੋਂ ਬੁਲਾ ਲਈ ਜਾਂਦੇ ਵੀ ਤੇਰੇ ਨਾਲ ਕੋਈ ਗੱਲ ਕਰਨੀ ਹੈ। ਤੇ ਜਤਿੰਦਰ ਕੁਮਾਰ ਜਿਹੜਾ ਇਹਨਾਂ ਦਾ ਬੇਟਾ ਛੱਬੀ ਸਾਲ ਦਾ, ਉਹਨੂੰ ਗੱਲ ਕਰਨ ਵਾਸਤੇ ਘਰੇ ਬੁਲਾ ਕੇ ਲੈ ਗਏ। ਉਹਦੀ ਉੱਥੇ ਤਤਕਾਰ ਹੋਈ ਆ, ਕੀ ਗੱਲ ਹੋਈ ਆ, ਉਹ ਤੋਂ ਬਾਅਦ ਉਹਦੀ ਕੁੱਟਮਾਰ ਬੁਰੀ ਤਰ੍ਹਾਂ ਇੰਨੀ ਕਰੀ ਤੇ ਮੁੰਡਾ ਜਿਹੜਾ ਹੈਗਾ ਛੇ ਦਿਨ ਤੋਂ ਪੀਜੀਆਈ ਦਾਖਲ ਪਿਆ, ਜਿਹਦੇ ਨਾਲੀਆਂ ਲੱਗੀਆਂ ਹੋਈਆਂ, ਪਿਸ਼ਾਬ 'ਚ ਵੀ ਜਿਹੜਾ ਹੈਗਾ, ਬਾਥਰੂਮ 'ਚ ਵੀ ਖੂਨ ਜਾ ਰਿਹਾ।
ਉਹ ਸਾਰਾ ਇਹਨਾਂ ਨੇ ਕੱਲ ਮੈਡੀਕਲ ਸਾਨੂੰ ਦਿਖਾਇਆ, ਜਿਸ ਦੇ ਬਿਆਨ ਲੈਣ ਪੁਲਿਸ ਦਾ ਇੱਕ ਏਐਸਆਈ ਵੀ ਜਾਏ ਆ, ਬਿਆਨਾਂ ਦੀ ਕਾਪੀ ਨਾਲ ਨੱਥੀ ਹੈ, ਬਿਆਨ ਮੁੰਡੇ ਨੇ ਦੇਤੇ। ਪਰ ਜਿਹੜੀ ਸਰਕਾਰ ਜਿਹੜੇ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਹੈ ਲੋਕਾਂ ਨੂੰ ਨਿਆਂ ਇਨਸਾਫ ਦਿਵਾਉਣ ਲਈ, ਕਾਨੂੰਨ ਤਹਿਤ ਚੌਵੀ ਘੰਟੇ 'ਚ ਐਫ ਆਈ ਆਰ ਦਰਜ ਹੋ ਜੂਗੀ ਜੇ ਕੋਈ ਕ੍ਰਾਈਮ ਹੁੰਦਾ, ਮਰਡਰ ਹੁੰਦਾ, ਕੋਈ ਕੋਈ ਫੌਜਦਾਰੀ ਕੇਸ ਹੋਣਾ ਹੁੰਦਾ। ਪਰ ਅੱਜ ਛੇ ਦਿਨ ਬੀਤ ਗਏ, ਬਲੌਂਗੀ ਥਾਣੇ ਦੇ ਇੱਕ ਏਐਸਆਈ ਨੇ ਕੋਈ ਕਾਰਵਾਈ ਵੀ ਛੇ ਦਿਨ 'ਚ ਨਹੀਂ ਕਰੀ। ਅਸੀਂ ਤੁਹਾਡੇ ਰਾਹੀਂ ਮਾਨਯੋਗ ਐਸਐਸਪੀ ਮੋਹਾਲੀ, ਡੀਆਈਜੀ ਰੂਪਨਗਰ ਬੈਠੇ ਨੇ ਮੋਹਾਲੀ, ਤੇ ਡੀਜੀਪੀ ਤੱਕ ਅਸੀਂ ਮੰਗ ਕਰਦੇ ਹਾਂ ਤੇ ਇਹਨਾਂ ਦੀ ਤੁਰੰਤ ਜਿਹੜੀ ਹੈ ਕਾਰਵਾਈ ਵੱਡੇ ਪੱਧਰ ਤੇ ਕੀਤੀ ਜਾਵੇ, ਚਾਹੇ ਉਹ ਸਰਪੰਚਣੀ ਦੇ ਘਰ ਵਾਲਾ ਹੋਵੇ, ਸਰਪੰਚ ਹੋਵੇ ਜਾਂ ਪੰਚ ਹੋਵੇ। ਤੁਰੰਤ ਜੇ ਕਿਸੇ ਨੇ ਗਲਤ ਕੰਮ ਕੀਤਾ, ਉਹਨੂੰ ਮਾਰਿਆ ਕੁੱਟਿਆ, ਉਹਦੇ ਸੱਟਾਂ ਵੱਜੀਆਂ, ਤਾਂ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਤਹਿਤ ਕਾਰਵਾਈ ਜਲਦੀ ਤੋਂ ਜਲਦੀ ਹੋਣੀ ਚਾਹੀਦੀ ਹੈ। ਜੇਕਰ ਇਹ ਕਾਰਵਾਈ ਨਹੀਂ ਹੁੰਦੀ ਤਾਂ ਅਗਲਾ ਜਿਹੜਾ ਸਾਡਾ ਸੰਘਰਸ਼ ਹੈ ਮੋਰਚੇ ਵੱਲੋਂ ਅਸੀਂ ਕਰਨ ਦੀ ਤਿਆਰੀ ਕਰੀ ਹੈ। ਸਿਰਫ ਤਾਂ ਸਿਰਫ ਤੁਹਾਡੇ ਵਾਸਤੇ ਅਸੀਂ ਐਸਐਸਪੀ ਮੋਹਾਲੀ ਨੂੰ ਤੇ ਡੀਜੀਪੀ ਪੰਜਾਬ ਨੂੰ, ਡੀਆਈਜੀ ਰੋਪੜ ਰੇਂਜ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਰਕਾਰ ਜਿਹੜੀ ਕਹਿੰਦੀ ਲੋਕਾਂ ਨਾਲ ਧੱਕਾਸ਼ਾਹੀ ਨਹੀਂ ਹੋਣ ਦਿਆਂਗੇ, ਲੋਕਾਂ ਨੂੰ ਨਿਆਂ ਇਨਸਾਫ ਦੇਵਾਂਗੇ, ਆਹ ਬੀਬੀ ਛੇ ਦਿਨ ਤੋਂ ਰੋਂਦੀ ਫਿਰ ਰਹੀ ਹੈ, ਜਿਹੜੀ ਸਿਕਿਉਰਿਟੀ ਦਾ ਕੰਮ ਕਰਦੇ। ਇੱਕ ਵਿਧਵਾ ਔਰਤ, ਘਰੇ ਪਤੀ ਨਹੀਂ ਹੈ, ਦੂਜੇ ਪਾਸੇ ਇੱਕ ਵਿਧਵਾ ਔਰਤ ਸਿਕਿਉਰਿਟੀ ਦਾ ਕੰਮ ਦਿਨ ਰਾਤ ਕਰਕੇ ਬੱਚੇ ਪਾਲ ਰਹੀ ਹੈ। ਉਹ ਇੱਕ ਨਿਆਂ ਇਨਸਾਫ ਲਈ ਜਿਹੜੀ ਛੇ ਦਿਨ ਤੋਂ ਭਟਕ ਰਹੀ ਹੈ, ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ। ਇਹ ਤੁਹਾਡੇ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਦੋਸ਼ੀ ਨੇ ਉਹਨਾਂ ਦੀ ਤੁਰੰਤ ਕਾਰਵਾਈ ਕਰਕੇ ਉਹਨਾਂ ਨੂੰ ਸਲਾਖਾਂ ਪਿੱਛੇ ਦਿਓ। ਜਦੋਂ ਤੱਕ ਬੀਬੀ ਨੂੰ ਨਿਆਂ ਇਨਸਾਫ ਨਹੀਂ ਮਿਲਦਾ, ਉਹ ਬੇਟੇ ਨੂੰ ਨਿਆਂ ਇਨਸਾਫ ਨਹੀਂ ਇਹਨਾਂ ਦੇ ਨੂੰ ਮਿਲਦਾ, ਉਦੋਂ ਤੱਕ ਮੋਰਚੇ ਦੇ ਸਾਡੇ ਸਾਰੇ ਆਗੂ ਸਾਹਿਬਾਨ ਤੁਹਾਡੇ ਸਹਿਯੋਗ ਨਾਲ ਬੀਬੀ ਨੂੰ ਇਨਸਾਫ ਦਵਾ ਕੇ ਰਹਾਂਗੇ। ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਸਾਡਾ ਜਿਹੜਾ ਅਗਲਾ ਸੰਘਰਸ਼ ਹੈ ਅਸੀਂ ਤਿੱਖਾ ਕਰ ਦੇਵਾਂਗੇ। ਜਦੋਂ ਪਹਿਲਾਂ ਬਲੌਂਗੀ ਦੀ ਥਾਣੇ ਦੇ ਕਿਸੇ ਪਹਿਲਾਂ ਵੀ ਇੱਕ ਵਿਗੜਿਆ ਹੋਇਆ ਕੰਮ ਠੀਕ ਕਰਿਆ ਸੀ, ਉਹਨਾਂ ਦੀ ਪ੍ਰਸ਼ੰਸਾ ਕੀਤੀ ਸੀ ਅਸੀਂ, ਪਰ ਲੇਕਿਨ ਇੱਕ ਵਾਰੀ ਪ੍ਰਸ਼ੰਸਾ ਕਰਕੇ ਇਹ ਵੀ ਨਹੀਂ ਅਸੀਂ ਵੀ ਬਾਕੀ ਲੋਕਾਂ ਨਾਲ ਧੱਕਾਸ਼ਾਹੀ ਹੁੰਦੀ ਹੋਏ ਉਹ ਵੀ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਐਸਐਚਓ ਨੂੰ ਵੀ ਤੁਹਾਡੇ ਰਾਹੀਂ ਬੇਨਤੀ ਹੈ, ਐਸਐਸਪੀ ਨੂੰ ਵੀ ਬੇਨਤੀ ਹੈ, ਤੁਰੰਤ ਬਣਦੀ ਕਾਰਵਾਈ ਕਰਕੇ ਉਸ ਸਰਪੰਚ ਨੂੰ, ਸਰਪੰਚਣੀ ਦੇ ਘਰ ਵਾਲੇ ਨੂੰ ਅੰਦਰ ਦਿੱਤਾ ਜਾਵੇ ਤੇ ਬੱਚੇ ਤੇ ਬੱਚੇ ਦੀ ਮਦਰ ਉਹਨਾਂ ਨੂੰ ਇਨਸਾਫ ਦਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਜੀ।
ਮੈਂ ਇੱਕ ਵਿਧਵਾ ਔਰਤ ਹਾਂ, ਪਿੰਡ ਝਾਮਪੁਰ 'ਚ ਰਹਿ ਰਹੀ ਹਾਂ, ਜੱਦੀ ਮਕਾਨ ਹੈ ਸਾਡਾ। ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਕੋਈ ਕਿਸੇ ਨਾਲ ਉਹ ਵੈਰ ਭਾਵ ਨਹੀਂ ਹੈਗਾ। ਮੈਂ ਇੱਕ ਆਪਣਾ ਕੰਮ ਕਰਕੇ ਆਪਣੇ ਬੱਚਿਆਂ ਨੂੰ ਪਾਲ ਰਹੀ ਹਾਂ। ਮੇਰੀ ਮਾਲੀ ਹਾਲਤ ਬਹੁਤ ਖਰਾਬ ਹੈ, ਪਰ ਅੱਜ ਤੱਕ ਮੇਰੀ ਪੰਜ ਸਾਲ ਪਹਿਲਾਂ ਤਾਂ ਵੀ ਕਦੇ ਵੀ ਸੁਣਵਾਈ ਨਹੀਂ ਹੋਈ। ਇਸ ਕਰਕੇ ਨਾ ਹੁਣ ਤਾਂ ਮੇਰੇ ਬੱਚਿਆਂ ਤੱਕ ਇਹ ਗੱਲ ਪਹੁੰਚ ਗਈ ਕਿ ਉਹਨਾਂ ਨੇ ਮੇਰੇ ਬੱਚਿਆਂ ਨੂੰ ਵੀ ਨੁਕਸਾਨ ਇਸ ਹੱਦ ਤੱਕ ਪਹੁੰਚਾ ਦਿਆ ਕਿ ਮੇਰਾ ਬੇਟਾ ਪੀਜੀਆਈ 'ਚ ਪਿਆ। ਗੱਲ ਇੱਦਾਂ ਹੈ ਕਿ ਮੈਂ ਘਰ ਪਰ ਨਹੀਂ ਤੀ ਉਸ ਟਾਈਮ 'ਚ, ਔਰ ਬੇਟੀ ਇੱਕ ਮੇਰੀ ਉਹ ਵੀ ਕੰਮ 'ਤੇ ਚਲੀ ਜਾਂਦੀ ਹੈ। ਇੱਕ ਬੇਟੀ ਮੇਰੀ ਵਿਧਵਾ ਹੈ, ਉਹ ਥੋੜ੍ਹੀ ਸਟ੍ਰੈਸ ਪ੍ਰੋਬਲਮ 'ਚ ਘਰੇ ਹੁੰਦੀ ਹੈ। ਬੇਟੀ ਦੀ ਘਰ ਅਤੇ ਸਰਪੰਚ ਅਤੇ ਪੰਚ ਦੋਨੋਂ ਆਏ, ਬਿਨਾਂ ਮੈਨੂੰ ਕੁਛ ਦੱਸੇ ਹੋਏ, ਮੈਨੂੰ ਕੁਛ ਬਿਨਾਂ ਬਤਾਏ ਹੋਏ ਘਰ ਪਰ ਆਏ, ਜਦ ਕਿ ਮੈਂ ਘਰ ਵਿੱਚ ਮੌਜੂਦ ਨਹੀਂ ਤੀ। ਉਹ ਆ ਕੇ ਮੇਰੇ ਬੇਟੇ ਨੂੰ ਸੁੱਤੇ ਪਏ ਨੂੰ ਉਠਾਲ ਕੇ ਲੈ ਗਏ, ਜਦ ਕਿ ਨਿਰਣੇ ਕਾਲਜੇ ਉਹਨਾਂ ਨੇ ਇਹ ਕਹਿ ਕੇ ਲੈ ਗਏ ਆ ਕਿ ਤੂੰ ਸਾਡੇ ਨਾਲ ਚੱਲ, ਕੋਈ ਜ਼ਰੂਰੀ ਕੰਮ ਹੈ, ਕਿਉਂਕਿ ਅਸੀਂ ਪੰਡਤ ਹੋਣੇ ਦੇ ਨਾਤੇ ਅੱਗੇ ਵੀ ਬੱਚਿਆਂ ਨੂੰ ਲੈ ਜਾਂਦੇ ਹਾਂ ਲੋਕੀ ਦੁੱਧ ਵਗੈਰਾ ਪਿਲਾਉਣੇ ਵਾਸਤੇ, ਖਾਣਾ ਵਗੈਰਾ ਕੁਛ ਖਿਲਾਉਣੇ ਵਾਸਤੇ। ਇਸ ਕਰਕੇ ਵਿਸ਼ਵਾਸ ਕਰਕੇ ਬੇਟਾ ਉਹਨਾਂ ਦੇ ਨਾਲ ਉੱਠ ਕੇ ਉੱਦਾਂ ਹੀ ਚਲਾ ਗਿਆ, ਲੇਕਿਨ ਉਹਨਾਂ ਨੇ ਇਹ ਨਹੀਂ ਪਤਾ ਸੀਗਾ ਮੇਰੇ ਬੇਟੇ ਨੂੰ ਮਾਰ ਕੁੱਟ ਕੇ ਗੇਰ ਗਏ। ਅੱਜ ਇੰਨੀ ਹਾਲਤ ਖਰਾਬ ਹੈ ਕਿ ਪੀਜੀਆਈ 'ਚ ਨਾ ਮੈਂ ਹੱਥ ਪੈਰ ਜੋੜ ਕੇ ਡਾਕਟਰਾਂ ਨੂੰ ਕਿਹਾ ਵੀ ਮੇਰੇ ਬੇਟੇ ਦੀ ਜਾਨ ਬਚਾ ਲਓ। ਮੈਂ ਉਹਨੂੰ ਇਕੱਲੇ ਟੈਂਪੂ ਵਿੱਚ ਬੁਲਾ ਕੇ, ਕਿਉਂਕਿ ਜਦੋਂ ਮੈਂ ਰਸਤੇ ਤੋਂ ਥੋੜ੍ਹੇ ਜਿਹੇ ਘਰ ਤੋਂ ਦੂਰ ਗਈ ਹਾਂ, ਉਦੋਂ ਹੀ ਮੈਨੂੰ ਪਤਾ ਚੱਲ ਗਿਆ ਸੀਗਾ ਕਿਸੇ ਤੋਂ ਕਿ ਮੇਰੇ ਬੱਚੇ ਨੂੰ ਉਹਨਾਂ ਨੇ ਮਾਰਿਆ ਸਰਪੰਚ ਨੇ, ਤੇ ਸਰਪੰਚ ਸਰਪੰਚਣੀ ਸਰਪੰਚ ਜਨਾਨੀ ਹੈ, ਠੀਕ ਹੈ, ਤੇ ਉਹਦੇ ਘਰ ਵਾਲੇ ਨੇ ਤੇ ਇੱਕ ਪੰਚ ਤੇ ਸਰਪੰਚ, ਪਹਿਲਾਂ ਸਰਪੰਚਣੀ ਦਾ ਘਰ ਵਾਲਾ ਤੇ ਪੰਚ, ਉਹ ਦੋਨੋਂ ਸਾਡੇ ਘਰ ਗਏ। ਉਹਨਾਂ ਨੇ ਦਰਵਾਜ਼ਾ ਇੰਨੀ ਜ਼ੋਰ ਜ਼ੋਰ ਨਾਲ ਦਰਵਾਜ਼ਾ ਪਿੱਟਿਆ ਕਿ ਬੇਟੀ ਉੱਠੀ, ਉੱਠ ਕੇ ਉਹਨਾਂ ਨੂੰ ਪੁੱਛਿਆ। ਪੁੱਛਣ ਦੇ ਬਾਅਦ ਉਹਨਾਂ ਨੇ ਕਿਹਾ ਵੀ ਤੇਰਾ ਭਰਾ ਘਰੇ ਆ? ਬੇਟੀ ਬੇਟੀ ਨੇ ਬੋਲਦੇ ਕਿ ਹਾਂ, ਅੰਦਰੇ ਸੋ ਰਿਹਾ ਏ। ਸੁੱਤੇ ਪਏ ਨੂੰ ਉਹਨੂੰ ਸਰਪੰਚਣੀ ਦੇ ਘਰ ਵਾਲਾ ਜੋ ਹਰਵਿੰਦਰ ਡੋਗਰ ਆ, ਉਹ ਸਾਡੇ ਘਰ ਦੇ ਅੰਦਰ ਗਿਆ। ਅੰਦਰ ਜਾ ਕੇ ਉਹਨੇ ਬੇਟੇ ਨੂੰ ਉਠਾਲ ਕੇ ਆਪਣੇ ਨਾਲ ਲੈ ਕੇ ਚਲੇ ਗਏ। ਉਸ ਤੋਂ ਬਾਅਦ ਉਹਨਾਂ ਨੇ ਮਾਰ ਕੁੱਟ ਕੇ ਸਾਡੇ ਘਰੇ ਕੋਈ ਹੋਰ ਸੰਜੂ ਨਾਮ ਦਾ ਲੜਕਾ ਪਿੰਡ ਦਾ, ਜਿਹੜਾ ਘਰੇ ਛੱਡ ਕੇ ਗਿਆ। ਜਦੋਂ ਪੁੱਛਿਆ ਬੇਟੇ ਨੂੰ ਵੀ ਕਿਆ ਹੋਇਆ, ਤਾਂ ਉਹਦੀ ਇੰਨੀ ਦੱਸਣ ਦੀ ਹਾਲਤ ਨਹੀਂ ਸੀ ਕਿ ਮੈਨੂੰ ਇੰਨਾ ਮਾਰਿਆ ਉਹਨਾਂ ਨੇ। ਮੈਂ ਫਿਰ ਵੀ ਇਹ ਕਹਿ ਰਹੀ ਸੀ ਚਲੋ ਇੱਕ ਦੋ ਥੱਪੜ ਮਾਰਤੇ ਹੋਣੇ ਆ, ਕੋਈ ਗੱਲ ਹੋਣੀ ਹੈ, ਪਰ ਸੁੱਤੇ ਪਏ ਨੂੰ ਲੈ ਕੇ ਗਏ ਕਿ ਇਸ ਘਰ 'ਚ ਸੋ ਰਿਹਾ ਬੰਦਾ ਤਾਂ ਕਿਸੇ ਨਾਲ ਝਗੜਾ ਨਹੀਂ ਕਰ ਸਕਦਾ। ਅਗਰ ਕੋਈ ਐਦਾਂ ਦੀ ਗੱਲ ਤੀ, ਕਮ ਸੇ ਕਮ ਮੇਰੇ ਨਾਲ ਇੱਕ ਵਾਰ ਗੱਲ ਕਰਨਾ ਉਹਨਾਂ ਦਾ ਫਰਜ਼ ਬਣਦਾ ਸੀਗਾ। ਮੈਂ ਤਾਂ ਇਹ ਕਹੂੰਗੀ, ਕਿਉਂਕਿ ਮੈਨੂੰ ਬਿਨਾਂ ਹੀ ਦੱਸੇ, ਬਿਨਾਂ ਹੀ ਕੁਛ ਉਹ ਕਰੇ, ਬੇਟੇ ਨੂੰ ਇੰਨਾ ਮਾਰਿਆ ਉਹਨਾਂ ਨੇ ਕਿ ਜਦੋਂ ਮੈਂ ਘਰ ਮੈਨੂੰ ਪਤਾ ਚੱਲਿਆ ਤਾਂ ਮੈਂ ਉਸੀ ਟਾਈਮ ਥੋੜ੍ਹੇ ਅੱਧੇ ਘੰਟੇ ਦੇ ਵਿੱਚ ਘਰ ਪਹੁੰਚ ਗਈ। ਬੇਟੇ ਦੀ ਹਾਲਤ ਦੇਖੀ। ਮੇਰੇ ਕੋਲ ਫੋਨ ਆਇਆ, ਮੇਰੇ ਕੋਲ ਉਹਨਾਂ ਦੇ ਮਾਰਨ ਤੋਂ ਬਾਅਦ ਹਰਵਿੰਦਰ ਦਾ ਫੋਨ ਆਇਆ। ਉਹਨਾਂ ਨੇ ਮੈਨੂੰ ਇਹ ਕਿਹਾ ਕਿ ਚਾਚੀ, ਅਸੀਂ ਤੇਰੇ ਬੇਟੇ ਨੂੰ ਥੱਪੜ ਥੁੱਪੜ ਮਾਰੇ ਤੇ ਉਹਨੂੰ ਅਸੀਂ ਦੋ ਦੋ ਚਾਰ ਥੱਪੜ ਮਾਰੇ ਆ ਕਿ ਉਹਨੂੰ ਕੁਛ ਸਮਝਾਇਆ ਏ, ਠੀਕ ਹੈ। ਜਦੋਂ ਮੈਂ ਉਹਨੂੰ ਪੁੱਛਿਆ ਵੀ ਕਿਆ ਗੱਲ ਤੀ, ਕਿਆ ਬਾਤ ਤੀ, ਕਿਆ ਸਮਝਾਉਣਾ ਤਾ, ਉਸੀ ਟਾਈਮ ਮੈਨੂੰ ਪਤਾ ਚੱਲਿਆ ਤਾਂ ਮੈਂ ਉਸੀ ਟਾਈਮ ਮੈਂ ਵਾਪਿਸ ਘਰ ਆ ਗਈ। ਵਾਪਿਸ ਘਰ ਆਉਣ ਤੋਂ ਬਾਅਦ ਜਦੋਂ ਮੈਂ ਆਣ ਕੇ ਬੇਟੇ ਦੀ ਹਾਲਤ ਦੇਖੀ, ਉਹਦੀ ਇੰਨੀ ਹਾਲਤ ਖਰਾਬ ਤੀ ਤੇ ਇਸ ਵਕਤ ਉਹ ਸੀਰੀਅਸ ਸੀਰੀਅਸ ਕਿਆ, ਅੱਧਾ ਘੰਟਾ ਘੰਟਾ ਮੈਂ ਉਹਨੂੰ, ਕਿਉਂਕਿ ਉਹਦੇ ਪਾਣੀ ਵੀ ਨਹੀਂ ਘੁੱਟ ਨੂੰ ਗਿਆ।
ਸੀਰੀਅਸ ਹੈ।
ਜਦੋਂ ਬੇਟੇ ਦਾ ਬਿਲਕੁਲ ਸਾਹ ਰੁਕਣ ਲੱਗਿਆ, ਉਦੋਂ ਮੈਂ ਉਹਨੂੰ ਚੱਕਿਆ, ਕੱਲੀ ਨਹੀਂ ਵੀ ਚਲੋ ਮੈਂ ਤੈਨੂੰ ਹੌਸਪੀਟਲ ਲੈ ਕੇ ਚੱਲਦੀ ਹਾਂ। ਜਦੋਂ ਐਕਸਰੇ ਵਗੈਰਾ ਕਰਾਉਣੇ ਦੇ ਬਾਅਦ ਮੈਂ ਡਾਕਟਰ ਨੂੰ ਵੀ ਕਿਹਾ, ਐਕਸਰੇ ਕਰਵਾਉਣਾ ਕਰਵਾਉਣੇ ਤੋਂ ਬਾਅਦ ਮੈਨੂੰ ਪਤਾ ਚੱਲਿਆ ਕਿ ਬੇਟੇ ਦੀ ਅੰਦਰ ਦੀ ਇੰਨੀ ਹਾਲਤ ਖਰਾਬ ਹੈ, ਉਹਦੇ ਅੰਦਰ ਹੁਣ ਪੈਪ ਪਈ ਵੀ ਆ, ਹਾਰਟ ਬੀਟ 'ਚ ਉਹਦੇ ਇੰਨੀ ਪ੍ਰੋਬਲਮ ਹੋਈ ਵੀ ਆ ਅੰਦਰ ਛਾਤੀ 'ਚ ਉਹਨਾਂ ਨੇ ਇੰਨੀ ਜ਼ੋਰ ਜ਼ੋਰ ਨਾਲ ਮਾਰੀਆਂ ਸੱਟਾਂ ਕਿ ਕਦੇ ਵੀ ਸਾਹ ਰੁਕ ਸਕਦੀ ਆ। ਡਾਕਟਰ ਹਲੇ ਅੱਗੇ ਦੀ ਵੀ ਗਰੰਟੀ ਨਹੀਂ ਮੈਨੂੰ ਇਹ ਦੇ ਰਹੇ, ਕਦੇ ਵੀ ਇਨਫੈਕਸ਼ਨ ਹੋ ਕੇ ਮੇਰੇ ਬੱਚੇ ਦੀ ਜਾਨ ਜਾ ਸਕਦੀ ਆ। ਇਸ ਵਕਤ ਬਚ ਗਈ, ਲੇਕਿਨ ਅੱਗੇ ਵਾਸਤੇ ਵੀ, ਕਿਉਂਕਿ ਮੇਰਾ ਬੱਚਾ ਪਹਿਲਾਂ ਹੀ ਬਿਮਾਰ ਰਹਿੰਦਾ ਹੈ, ਸਿਹਤ ਤੋਂ ਕਮਜ਼ੋਰ ਹੈ। ਉਹ ਪਹਿਲਾਂ ਹੀ ਵਿਚਾਰਾ ਆਪਣੀ ਪਰਮਾਤਮਾ ਦੇ ਇੱਕ ਐਕਸੀਡੈਂਟ ਹੋਇਆ ਤਾਂ ਬਹੁਤ ਦੇਰ ਪਹਿਲਾਂ, ਪਰ ਲੇਕਿਨ ਉਹਦੇ ਕਰਕੇ ਉਹ ਪਹਿਲਾਂ ਹੀ ਇੰਨਾ ਕਮਜ਼ੋਰ ਹੈ ਕਿ ਉਹ ਤਾਂ ਕਿਸੇ ਨੂੰ ਥੱਪੜ ਮਾਰ ਹੀ ਨਹੀਂ ਸਕਦਾ।
ਤੇ ਪੁਲਿਸ ਕੀ ਕਹਿੰਦੀ ਹੈ ਜਦੋਂ ਤੁਸੀਂ ਪੁ- ਪੁੱਛਦੇ ਹੋ ਵੀ ਗ੍ਰਿਫਤਾਰ ਨਹੀਂ ਕਰ ਰਹੇ ਬੰਦਿਆਂ ਨੂੰ?
ਪੁਲਿਸ ਪੁਲਿਸ ਨੂੰ ਪੀਜੀਆਈ ਤੋਂ ਹੀ ਕੰਪਲੇਂਟ ਗਈ ਸੀ, ਤਾਂ ਉਸ ਤੋਂ ਬਾਅਦ ਵੀ ਪੁਲਿਸ ਆਏ, ਉਹਨਾਂ ਨੇ ਬਿਆਨ ਲਿੱਤੇ, ਲੇਕਿਨ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ।
ਕਾਰਵਾਈ ਨਹੀਂ ਕੀਤੀ।
ਜਦੋਂ ਮੈਂ ਪੁਲਿਸ ਵਾਲਿਆਂ ਨੂੰ ਪੁੱਛਿਆ ਸੀ, ਜਦੋਂ ਬਿਆਨ ਲੈਣ ਆਏ ਸੀ, ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਜਦੋਂ ਤੁਹਾਨੂੰ ਇੱਥੋਂ ਛੁੱਟੀ ਹੋ ਜਾਊਗੀ, ਬੱਚੇ ਨੂੰ ਲੈ ਕੇ ਘਰ ਆਉਂਗੇ, ਉਸ ਤੋਂ ਬਾਅਦ ਅਸੀਂ ਗੱਲ, ਸਾਨੂੰ ਫੋਨ ਕਰ ਦਿਓ। ਜਦ ਕਿ ਇਹ ਕਾਰਵਾਈ
ਕਰਨੀ ਬਣਦੀ ਹੈ।
ਤੁਰੰਤ ਬਣਦੀ ਸੀਗੀ।
ਇਨਸਾਫ
ਤੁਸੀਂ ਕੀ ਚਾਹੁੰਦੇ ਹੋ? ਕਿੰਨੇ ਦਿਨ ਹੋ ਗਏ ਘਟਨਾ ਨੂੰ?
ਸਰ, ਅੱਜ ਪਹਿਲੀ ਤਰੀਕ ਨੂੰ, ਪਹਿਲੀ ਤਰੀਕ ਤੇ ਅੱਜ ਛੇ ਤਰੀਕ ਹੋ ਗਈ, ਛੇ ਦਿਨ ਹੋ ਗਏ।
ਮੈਨੂੰ ਮੈਨੂੰ ਗਰੀਬਣੀ ਨੂੰ
ਛੇ ਦਿਨ 'ਚ ਉਹਨਾਂ ਬੰਦਿਆਂ ਨੇ ਮਾਰਨੇ ਕੁੱਟਣ ਦੇ ਬਾਵਜੂਦ ਵੀ ਪਤਾ ਚੱਲ ਗਿਆ ਨਾ ਕਿ ਬੱਚਾ ਪੀਜੀਆਈ ਪਹੁੰਚ ਗਿਆ। ਉਹਨਾਂ ਨੇ ਇੱਕ ਵਾਰੀ ਫੇਰ ਵੀ ਫਰਜ਼ ਬਣਦਾ ਸੀਗਾ, ਕਿਉਂਕਿ ਮੈਂ ਇੰਨੀ ਗਰੀਬ ਜ਼ਿਆਦਾ, ਉਹਨਾਂ ਨੂੰ ਹਾਲਤ ਮੇਰੀ ਕੰਡੀਸ਼ਨ ਦਾ ਪਤਾ ਏ। ਉਹਨਾਂ ਦੇ ਇੱਕ ਵਾਰੀ ਫਰਜ਼ ਬਣਦਾ ਸੀ ਕਿ ਆ ਕੇ ਪੀਜੀਆਈ 'ਚ ਉਹ ਹਾਲਤ ਦੇਖਦੇ, ਸ਼ਾਇਦ ਮੈਂ ਇਸ ਚੀਜ਼ ਨੂੰ ਨਾ ਉਹ ਕਰਦੀ, ਪਰ ਲੇਕਿਨ
ਇਹ ਕਿਸ ਤਰ੍ਹਾਂ ਦੀਆਂ ਸੱਟਾਂ ਮਾਰੀਆਂ ਨੇ? ਕਾਹਦੇ ਨਾਲ ਕੁੱਟਿਆ ਮਾਰਿਆ ਉਹ ਦੱਸਿਆ ਹੋਣਾ ਮੁੰਡੇ ਨੇ?
ਮੁੰਡੇ ਨੇ ਦੱਸਿਆ ਏ, ਸਰਪੰਚਣੀ ਹੈ ਜਿਹੜੀ, ਉਸਨੇ ਉਹਨੂੰ ਵਾਲਾਂ ਦੇ ਫੜ ਕੇ ਉਹਦੇ ਅੱਖ ਵੀ ਭੰਨੀ ਹੋਈ ਸੀਗੀ,
ਕਾਹਦੇ ਨਾਲ, ਕਿਸ ਚੀਜ਼ ਨਾਲ ਮਾਰਿਆ?
ਲੱਤਾਂ ਘੁੱਸੇ ਇਸ ਹਿਸਾਬ ਨਾਲ ਮਾਰੀ ਹੈ ਕਿ ਸਿਰ ਵਗੈਰਾ ਜਾਂ ਅਗਰ ਫਟ ਜਾਂਦਾ, ਉਹ ਬਾਹਰ ਦੀ ਚੱਟ ਸੱਟ ਹੁੰਦੀ ਹੈ। ਇੰਨਾ ਜ਼ਿਆਦਾ ਅੰਦਰ ਛਾਤੀ 'ਚ ਉਹਦੇ ਲੱਤਾਂ ਮਾਰੀਆਂ, ਜਿੱਦਾਂ ਕਿ ਗੁੰਮ, ਜਿੱਦਾਂ ਕਿ ਉਹਨੂੰ ਨੀਚੇ ਗੇਰ ਕੇ ਬੰਦੇ ਨੇ।
ਗੁੰਮ ਸੱਟਾਂ ਮਾਰ।
ਮੈਨੂੰ ਇੱਕ ਦੋ ਨੇ ਪਿੰਡ ਦੇ ਨੇ ਹੋਰ ਵੀ ਦੱਸਿਆ ਕਿ ਪੰਜ ਛੇ ਚਾਰ ਪੰਜ ਮੈਂਬਰਾਂ ਨੇ, ਉਹਦੇ ਘਰ ਦੇ ਮੈਂਬਰ, ਉਹਦੀ ਮਾਂ ਵੀ ਨਾਲ ਸੀ, ਬੱਚੇ ਵੀ ਤੇ, ਪਰ ਮੈਂ ਥਾਣੇ 'ਚ ਇਸ ਚੀਜ਼ ਦਾ ਨਹੀਂ ਉਹ ਕਰਿਆ ਹੈਗਾ। ਪਰ ਇਹਨਾਂ ਬੰਦਿਆਂ ਨੂੰ ਮੈਂ ਸਖਤ ਤੋਂ ਸਖਤ ਸਖਤ ਕਾਰਵਾਈ ਚਾਹੁੰਦੀ ਹਾਂ।
ਇਨਸਾਫ ਮਿਲਣਾ ਚਾਹੀਦਾ ਮੈਨੂੰ।
ਮੈਨੂੰ ਇਨਸਾਫ ਮਿਲਣਾ ਚਾਹੀਦਾ ਤਾਂ ਜੋ ਹੱਥ ਜੋੜ ਕੇ।
ਬਸ ਜੀ ਬਸ।
ਮੇਰਾ ਨਾਮ ਮਾਸਟਰ ਬਨਵਾਰੀ ਲਾਲ ਆ। ਮੈਂ ਜਨਰਲ ਚੋਰ ਫੜੋ ਮੋਰਚੇ ਤੋਂ ਬੋਲਦਾ ਔਰ ਇਹ ਮੋਰਚਾ ਜਿਹੜਾ ਵਾ, ਇਹ ਲੱਗਾ ਹੀ ਨਿਧਰਿਆਂ ਦੀ ਧਿਰ ਤੇ ਨਿਆਸਰਿਆਂ ਦਾ ਆਸਰਾ। ਜਿੱਥੋਂ ਕਿਸੇ ਨੂੰ ਕੋਈ ਇਨਸਾਫ ਨਹੀਂ ਮਿਲਦਾ ਤੇ ਨਾ ਕੋਈ ਦਿੰਦਾ, ਜਦੋਂ ਇਸ ਮੋਰਚੇ ਤੇ ਆ ਜਾਂਦਾ ਤੇ ਉਹਨੂੰ ਆਸ ਬੱਝ ਜਾਂਦੀ ਆ। ਪਰ ਅਸੀਂ ਚੱਲੇ ਆ ਜਦੋਂ ਸਿਰ ਚੋਰ ਫੜੋ ਮੋਰਚੇ ਤੇ, ਤੇ ਸਾਡੀ ਉਹ ਬਾਂਹ ਫੜੇਗਾ। ਇਹ ਮੋਰਚੇ ਨੇ ਜਿਹੜੇ ਵੀ ਅੱਜ ਤੱਕ ਜਿਹੜਾ ਵੀ ਕੰਮ ਫੜਿਆ, ਉਹਨੂੰ ਸਿਰੇ ਚਾੜਿਆ ਔਰ ਬਗੈਰ ਕਿਸੇ ਲੈਣ ਦੇਣ ਤੋਂ, ਬਗੈਰ ਕਿਸੇ ਲਾਲਚ ਤੋਂ, ਕਿਉਂਕਿ ਇਹ ਜਿਹੜਾ ਮੋਰਚਾ ਵਾ, ਇਹ ਨਿਧਰਿਆਂ ਦੀ ਧਿਰ ਆ। ਇਸ ਕਰਕੇ ਮੈਂ ਸਰਕਾਰ ਤੋਂ ਮੰਗ ਕਰਦਾ ਕਿ ਇਸ ਜਿਹੜਾ ਵਾ ਕੇਸ ਆ, ਇਹਨੂੰ ਜਲਦੀ ਤੋਂ ਜਲਦੀ ਹੱਲ ਕਰੋ ਔਰ ਜੇਕਰ ਇਹ ਕੇਸ ਹੱਲ ਨਾ ਹੋਇਆ ਤੇ ਮੋਰਚਾ ਜਿਹੜਾ ਵਾ ਉਹ ਵੱਡਾ ਕਦਮ ਚੁੱਕਣ ਵਾਸਤੇ ਮਜਬੂਰ ਹੋ ਜਾਏਗਾ। ਜੈ ਭੀਮ, ਜੈ ਭਾਰਤ।
ਜੈ ਭਾਰਤ।